ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਬਾਈ ਜੀ, ਮੇਰੇ ਵੱਡੇ ਭਰਾ ਸਰਦਾਰ ਜਰਨੈਲ ਸਿੰਘ ਜੀ, ਸਰਪੰਚ ਪਿੰਡ ਖੁੱਬਣ, ਤੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਵੀ ਇਹ ਉਸ ਸੂਰਮੇ ਪੁੱਤ ਦੇ ਪਿਤਾ ਜੀ ਹੈ ਜਿਹੜਾ ਸਾਡੀ ਸਾਨੂੰ ਪਤਾ ਅਸੀਂ ਉਸ ਬੱਚੇ ਤੋਂ ਕੀ ਸੇਵਾ ਲੈ ਸਕਦੇ ਸੀ। ਸ਼ੇਰਾ ਖੁੱਬਣ ਉਹਨਾਂ ਦੇ ਪਿਤਾ ਜੀ ਆ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਹਲਕਾ ਬੱਲੂਆਣਾ ਤੋਂ ਲੜ ਰਹੇ ਆ। ਤੇ ਆਪਾਂ ਸਾਰਿਆਂ ਭਰਾਵਾਂ ਨੇ ਤਨ ਮਨ ਧਨ ਜਿੰਨੀ ਵੀ ਹੋ ਸਕਦੀ ਆ ਬਾਈ ਜੀ ਹੋਣਾਂ ਦੀ ਮਦਦ ਕਰਨੀ ਆ। ਦੂਜੀ ਜਿਹੜੀ ਆ ਭਾਈ ਸਾਹਿਬ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦੇ ਵੱਲੋਂ
ਅਕਾਲੀ ਪੰਥਕ ਲਹਿਰ ਦੀ।
ਪੰਥ ਅਕਾਲੀ ਪੰਥਕ ਲਹਿਰ ਦੇ ਤਰਫੋਂ ਬਾਈ ਜੀ ਚੋਣ ਲੜ ਰਹੇ ਉੱਥੋਂ। ਚੰਗੀ ਗੱਲ ਆ, ਜਿਹੜੀ ਸਾਡੀ ਧਾਰਮਿਕ ਜਿਹੜੀ ਸਾਡੀ ਜਥੇਬੰਦੀ ਆ ਇਸ ਵੇਲੇ ਜਿਨ੍ਹਾਂ ਦੇ ਵੱਸ ਪਈ ਆ, ਤੇ ਜੇ ਆਪਾਂ ਇਹ ਚਾਹੁੰਦੇ ਆ ਵੀ ਅੱਗੇ ਸਾਡੀ ਸਿੱਖ ਨੌਜਵਾਨੀ ਨੂੰ, ਜਿਹੜੀ ਮੇਰੀ ਸੋਚ ਆ, ਜਿਵੇਂ ਮੈਂ ਐਜੂਕੇਸ਼ਨ ਦੀ ਗੱਲ ਕਰਦਾ, ਸਿੱਖ ਕੌਮ ਦੀ ਤਰੱਕੀ ਦੀ ਗੱਲ ਕਰਦਾ, ਇਹੀ ਹੀ ਸੋਚ ਭਾਈ ਰਣਜੀਤ ਸਿੰਘ ਜੀ ਦੀ ਆ। ਉਹਨਾਂ ਦੇ ਵੱਲੋਂ ਵੀ ਇਹ ਵੀ ਸਾਡੇ ਬੱਚੇ ਆਈ ਏ ਐਸ, ਆਈ ਪੀ ਐਸ ਬਣਨ, ਉਹਨਾਂ ਕੁਰਸੀਆਂ ਤੇ ਬੈਠਣ ਜਿੱਥੋਂ ਰਾਜ ਭਾਗ ਚੱਲਦਾ। ਅਸੀਂ ਅੱਜ ਬੇਗਾਨਿਆਂ ਦੇ ਵੱਸ ਪਏ ਹੋਏ ਹਾਂ। ਇਸ ਕਰਕੇ ਜਿਹੜਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜੇ ਅਸੀਂ ਕੌਮ ਦੀਆਂ ਸੰਸਥਾਵਾਂ ਨੂੰ ਬਚਾਉਣਾ, ਜੇ ਅਸੀਂ ਅਕਾਲ ਤਖਤ ਸਾਹਿਬ ਦੀ ਸੋਚ ਨੂੰ ਬਚਾਉਣਾ, ਤੇ ਉਦੋਂ ਵੱਡੀ ਕੁਰਬਾਨੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੀਤੀ ਗਈ ਕੁਰਬਾਨੀ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਤੋਂ ਵੱਡੀ ਮੈਨੂੰ ਤਾਂ ਕਿਸੇ ਦੀ ਨਜ਼ਰ ਨਹੀਂ ਆਉਂਦੀ। ਜੇ ਤਾਂ ਅਸੀਂ ਕੁਰਬਾਨੀ ਵਾਲੇ ਪੱਖ ਤੋਂ ਵੇਖਣਾ, ਕੁਰਬਾਨੀ ਵਾਲੇ ਪੱਖੋਂ ਵੀ ਸਭ ਤੋਂ ਉੱਚੀ ਸੁੱਚੀ ਸ਼ਖਸੀਅਤ, ਬੇਦਾਗ ਸ਼ਖਸੀਅਤ ਔਰ ਦਲੇਰ, ਜਿਹੋ ਜਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਦੇ ਗੁਣ ਜਿਹੜੇ ਹੁੰਦੇ ਆ ਉਹ ਭਾਈ ਸਾਹਿਬ ਦੇ ਵਿੱਚ ਨੇ, ਤੇ ਉਹੋ ਜਿਹਾ ਹੀ ਉਹਨਾਂ ਦਾ ਕਾਫਲਾ ਜਿਨ੍ਹਾਂ 'ਚ ਇੱਕ ਮੈਂ ਵੀ ਹਾਂ। ਮੈਂ ਵੀ ਛੇਤੀ ਜਿਹੜਾ ਹੈਗਾ ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨਗੇ ਉਸ ਰਾਹ ਤੇ ਤੁਰ ਪਏ ਆ। ਤੇ ਬਾਕੀ ਤੁਹਾਡਾ ਸਹਿਯੋਗ ਦੁਬਾਰਾ ਮੈਂ ਫਿਰ ਬੇਨਤੀ ਹੈ, ਮੇਰੇ ਵੱਲੋਂ ਬੇਨਤੀ ਹੈ ਵੀ ਭਾਈ ਜਰਨੈਲ ਸਿੰਘ ਜੀ ਪਿਤਾ ਸ਼ੇਰਾ ਖੁੱਬਣ ਜੀ, ਜਿਹੜਾ ਕਿ ਸਾਡਾ ਹੋਣਹਾਰ ਬੱਚਾ ਸੀ, ਅਸੀਂ ਇਹ ਕੁਛ ਹੀ ਗਵਾ ਲਿਆ। ਸਾਡੀਆਂ ਮਾੜੀਆਂ ਸਿਆਸਤਾਂ ਨੇ, ਮਾੜਿਆਂ ਲੋਕਾਂ ਦੇ ਹੱਥਾਂ ਜਦੋਂ ਵਾਗਡੋਰ ਆਈ, ਅਸੀਂ ਇਹ ਕੀਮਤੀ ਜਿਹੜੇ ਬੱਚੇ ਸਾਡੇ ਧਰਮ ਕਰਮ ਦੇ ਖੇਤਰ 'ਚ ਬਹੁਤ ਵੱਡਾ ਯੋਗਦਾਨ ਪਾਉਣ ਵਾਲੇ ਸਨ, ਅਸੀਂ ਕੌਡੀਆਂ ਦੇ ਭਾਅ ਗਵਾ ਲਏ। ਹੁਣ ਤੁਹਾਨੂੰ ਅਪੀਲ ਬਾਈ ਜੀ ਆਪ ਕਰਨਗੇ। ਮੇਰੇ ਵੱਡੇ ਭਰਾ ਨੇ, ਸਾਡੇ ਮਾਲਵੇ ਦਾ ਤਖੱਲਸ ਆ ਬਾਈ ਜੀ ਦਾ ਮਤਲਬ ਵੱਡਾ ਭਰਾ ਵੀ ਮੰਨਿਆ ਜਾਂਦਾ, ਪਿਤਾ ਦੇ ਸਮਾਨ ਮੰਨਿਆ ਜਾਂਦਾ। ਤੇ ਮੇਰੇ ਵੱਡੇ ਭਰਾ ਨੇ, ਸਾਡੇ ਪਰਿਵਾਰ ਦੇ ਮੁਖੀ ਨੇ, ਬਸ ਇਹ ਇਹ ਮੈਂ ਇਹ ਇਹ ਦਰਜਾ ਇਹਨਾਂ ਨੂੰ ਦਿੰਦਾ। ਤੇ ਬਾਈ ਜੀ ਬਾਕੀ ਆਪ ਤੁਹਾਡੇ ਨਾਲ ਦੋ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਵੀ ਮੇਰੇ ਵੀਰ ਮੇਰੇ ਵੀਰ ਦਾ ਜਿਹੜਾ ਚੈਨਲ ਦੇਖ ਰਹੇ ਆ, ਸੱਜਣ ਸੁਣ ਰਹੇ ਆ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਵੀ ਸਰਦਾਰ SATPAL Singh ਜੀ ਦਾ ਵੱਧ ਤੋਂ ਵੱਧ ਆਪਾਂ ਸਾਥ ਦਈਏ, ਕਿਉਂਕਿ ਇਹ ਇੱਕ ਸੱਚ ਦੇ ਰਾਹ 'ਤੇ ਚੱਲੇ ਨੇ ਤੇ ਸੱਚ ਦੇ ਰਾਹ 'ਤੇ ਚੱਲਣ ਵਾਸਤੇ ਮੁਸ਼ਕਲਾਂ ਆਉਂਦੀਆਂ ਨੇ। ਆਪਾਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋਈਏ। ਬਾਕੀ ਤੁਹਾਨੂੰ ਦੱਸਿਆ ਭਾਈ ਸਾਹਿਬ ਥਾਣੇਦਾਰ ਸਾਹਿਬ ਨੇ ਵੀ ਮੈਂ ਇਲੈਕਸ਼ਨ ਲੜ ਰਿਹਾ। ਮੈਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਵੱਲੋਂ ਆਪਣੀ ਜਿਹੜੀ ਰਹਿੰਦੀ ਜ਼ਿੰਦਗੀ, ਮੈਂ ਕਹਿੰਦਾ ਵੀ ਅਸੀਂ ਕੋਈ ਪੰਥ ਦੀ ਸੇਵਾ ਕਰ ਲਈਏ। ਤੇ ਮੇਰੀ ਸਾਰੇ ਸਿੱਖ ਸੰਸਥਾਵਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਮੈਂ ਅਬੋਹਰ ਜ਼ੋਨ ਤੋਂ ਇਲੈਕਸ਼ਨ ਲੜ ਰਿਹਾ ਤੇ ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ ਅਤੇ ਖਾਲਸਾ ਪੰਥ ਦੀ ਜਿਹੜੀ ਹੈ ਨਾ ਉਹ ਸੋਚ ਨੂੰ ਅੱਗੇ ਵਧਾਇਆ ਜਾਏ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਚਾਰ ਚੰਨ ਹੋਰ ਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਤੇ ਅੱਜ ਭਾਈ ਸਾਹਿਬ ਉਹਨਾਂ ਦੇ ਨਾਲ ਸਾਡੇ ਵੀਰ ਜੀ ਫਿਰੋਜ਼ਪੁਰ ਤੋਂ ਸਰਦਾਰ ਸੁਖਚੈਨ ਸਿੰਘ ਜੀ ਤੇ ਹਾਂਜੀ, ਉਹ ਵੀ ਨਾਲ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਨੂੰ।
ਸਰਦਾਰ ਸੁਖਚੈਨ ਸਿੰਘ ਜੀ, ਸਰਦਾਰ ਦਰਬਾਰ ਸਿੰਘ ਗਿੱਲ।
ਤੇ ਮੇਰਾ ਤੁਸੀਂ ਅੱਜ ਬਹੁਤ ਮਾਣ ਵਧਾਇਆ ਜੀ ਆ ਕੇ।
ਨਹੀਂ ਨਹੀਂ,
ਤੇ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ ਤੁਸੀਂ ਛੋਟਾ ਭਰਾ, ਜਿੱਥੇ ਵੀ ਤੁਸੀਂ ਹੁਕਮ ਕਰੋਗੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਛੋਟਾ ਵੀਰ ਹੈ, ਹਾਂ।
ਬਹੁਤ ਵਧੀਆ ਟੀਮ ਆ ਜਿਹੜੀ ਭਾਈ ਸਾਹਿਬ ਲੈ ਕੇ ਚੰਗੀ ਸੋਚ ਲੈ ਕੇ ਤੁਰੇ ਆ, ਤੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ।
ਹਾਂਜੀ,
ਤੇ ਮੇਰੇ ਵੱਲੋਂ ਤਾਂ ਪੂਰੀ ਸਪੋਰਟ ਹੈ ਜੀ।
ਧੰਨਵਾਦ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।